ਐਂਡ ਸਰਚ ਆਪਰੇਸ਼ਨ ਹੈ।
ਅੱਜ ਸਰ
ਸਪੈਸੀਫਿਕਲੀ।
ਸਤਿ ਸ੍ਰੀ ਅਕਾਲ ਦੋਸਤੋ, ਇਹ ਸੁਨਾਮ ਤੇ ਸੰਗਰੂਰ ਜ਼ਿਲ੍ਹੇ ਦੀ ਪੁਲਿਸ ਐਸਪੀ ਵਿਰਕ ਸਾਹਿਬ ਸਮੇਤ ਐਸਐਚਓ ਸੁਨਾਮ, ਡੀਐਸਪੀ ਸੁਨਾਮ ਵੱਲੋਂ ਇੱਕ ਵੱਡੀ ਜੋ ਇੱਥੇ ਪੁਰਾਣਾ ਪਹਿਲਾਂ ਇੱਥੇ ਬੰਬੇ ਪੈਲਸ ਹੁੰਦਾ ਸੀ ਸੁਨਾਮ ਦੇ ਵਿੱਚ, ਉਹਦੇ ਥੱਲੇ ਜਿੱਥੇ ਰੂਮ ਬਣੇ ਹੋਏ ਸੀ, ਉਹ ਰੂਮ ਉਵੇਂ ਜਿਵੇਂ ਥੱਲੇ ਨੀਵੇਂ ਹੋ ਗਏ, ਉਹਦੇ ਵਿੱਚ ਵੜ ਕੇ ਜੋ ਨਸ਼ੇ ਦੇ ਸੌਦਾਗਰ ਜਾਂ ਕਦੋਂ ਹੋਰ ਸ਼ਰਾਰਤੀ ਅਨਸਰ ਬਹਿੰਦੇ ਸੀ, ਵੱਡੀ ਛਾਪੇਮਾਰੀ ਹੈ ਜਿਹੜੀ ਸੁਨਾਮ ਪੁਲਿਸ ਦੀ ਇੱਥੇ ਚੱਲ ਰਹੀ ਹੈਗੀ। ਤੁਸੀਂ KHOJ Khabar ਤੇ ਦੇਖ ਰਹੇ ਹੋ, ਥੱਲੇ ਨੀਚੇ ਬਣੇ ਹੋਏ ਨੇ ਅਹਾਤੇ, ਜੋ ਪਹਿਲਾਂ ਰੂਮ ਕੱਪੜੇ ਬਦਲਣ ਵਾਲੇ ਹੁੰਦੇ ਸੀਗੇ ਲੇਡੀਜ਼ ਦੇ ਜਾਂ ਵਗੈਰਾ। ਬੰਬੇ ਪੈਲਸ ਸੁਨਾਮ ਦਾ 25-30 ਸਾਲ ਪਹਿਲਾਂ ਜਿਹੜਾ ਬੰਬੇ ਪੈਲਸ ਹੁੰਦਾ ਸੀ, ਉਹਦੇ ਅੰਦਰ ਥੱਲੇ ਜੋ ਬੇਸਮੈਂਟਾਂ ਬਣ ਚੁੱਕੀਆਂ ਨੇ, ਨੀਵੇਂ ਹੋ ਚੁੱਕੇ ਨੇ ਕਿਉਂਕਿ ਮਿੱਟੀ ਪੈਣ ਕਰਕੇ। ਇਹਦੇ ਅੰਦਰ ਇੱਥੇ ਬਹਿੰਦੇ ਸੀ ਨਸ਼ੇ ਵਾਲੇ ਜਾਂ ਕਹਿ ਦੋ ਹੋਰ ਤਸਕਰ, ਯਾਨੀ ਕਿ ਤਸਕਰ ਕਹਿ ਲਓ ਜਾਂ ਸ਼ਰਾਰਤੀ ਅਨਸਰ। ਇੱਥੇ ਵੱਡੀ ਛਾਪੇਮਾਰੀ ਹੈ ਜਿਹੜੀ ਕੀਤੀ ਜਾ ਰਹੀ ਹੈਗੀ। ਤੁਸੀਂ ਵੇਖੋ ਪੂਰੀਆਂ ਤਸਵੀਰਾਂ।
ਵਿਰਕ ਸਾਹਿਬ ਨਾਲ ਨੇ ਤੇ ਡੀਐਸਪੀ ਸੁਨਾਮ, ਐਸਐਚਓ ਸੁਨਾਮ।
ਇੱਥੇ ਆਲਰੇਡੀ ਤਿੰਨ ਬੰਦੇ ਬੈਠੇ ਨਸ਼ਾ ਕਰ ਰਹੇ ਨੇ ਵੀ ਸਾਨੂੰ ਦਵਾਈ ਦਵਾ ਦਿਓ, ਹੈਨਾ?
ਠੀਕ ਹੈ ਜੀ।
ਤੇ ਅੱਜ ਦਾ ਜਿਹੜਾ ਕੋਆਰਡੀਨੇਟ ਸਰਚ ਆਪਰੇਸ਼ਨ ਹੈ ਸਪੈਸੀਫਿਕਲੀ, ਆਜੋ
ਅੱਜ ਸਰ ਬਿਲਕੁਲ। ਇਹ ਵਿਰਕ ਸਾਹਿਬ, ਇਹ ਲਗਾਤਾਰ ਪੁਲਿਸ ਕੰਮ ਕਰ ਰਹੀ ਹੈ, ਜਿਵੇਂ ਯੁੱਧ ਨਸ਼ੇ ਦੇ ਵਿਰੁੱਧ ਵੀ ਮੁਹਿੰਮ ਚੱਲੀ ਹੈ ਤੇ ਖਾਸ ਤੌਰ ਤੇ ਤੁਸੀਂ ਇਸ ਤਰ੍ਹਾਂ ਦੀ ਜਗ੍ਹਾ ਲੱਭ ਰਹੇ ਹੈਗੇ ਜਿੱਥੇ ਨੌਜਵਾਨ ਜਿਹੜੇ ਹੈਗੇ ਆ, ਉਹ ਨਸ਼ਾ ਵਗੈਰਾ ਇਹ ਕਰਦੇ ਨੇ ਜੀ। ਅੱਜ ਜਿਹੜੀ ਹੈਗੀ ਤੁਹਾਨੂੰ ਕਿਵੇਂ ਪਤਾ ਚੱਲਿਆ ਤੇ ਫਿਰ ਇੱਥੇ ਆਏ, ਫਿਰ ਕੀ ਕੁਝ ਮਿਲਿਆ?
ਅੱਜ ਦਾ ਮੈਂ ਤੁਹਾਨੂੰ ਦੱਸ ਰਿਹਾ ਵੀ ਅਸੀਂ ਜਿਵੇਂ 26 ਜਨਵਰੀ ਵੀ ਨਜ਼ਦੀਕ ਹੈ ਤੇ ਕੋਆਰਡੀਨੇਟ ਸਰਚ ਆਪਰੇਸ਼ਨਸ ਅਸੀਂ ਕਰਦੇ ਰਹਿੰਦੇ ਆ।
ਜੀ।
ਕਦੀ ਬੱਸ ਸਟੈਂਡਾਂ ਦੀ ਚੈਕਿੰਗ ਹੁੰਦੀ ਹੈ ਕਦੀ ਰੇਲਵੇ ਸਟੇਸ਼ਨ ਦੀ ਚੈਕਿੰਗ ਹੈ, ਹੈਨਾ?
ਜੀ। ਜੀ, ਜੀ, ਜੀ।
ਤੇ ਇਸੇ ਤਰ੍ਹਾਂ ਅੱਜ ਦਾ ਜਿਹੜਾ ਸੀਗਾ, ਸਾਹ ਚੜ੍ਹ ਗਿਆ, ਉਹ ਕੋਆਰਡੀਨੇਟ ਸਰਚ ਆਪਰੇਸ਼ਨ ਸਪੈਸੀਫਿਕਲੀ ਸੀਗਾ ਵੀ ਉਹ ਥਾਵਾਂ ਦੀ ਸਰਚ ਕਰਨੀ ਹੈ ਜਿੱਥੇ ਜਿਹੜਾ ਨਸ਼ਾ ਕਰਨ ਵਾਲੇ ਨੇ ਬਹਿ ਕੇ ਨਸ਼ਾ ਕਰਦੇ ਨੇ।
ਜੀ।
ਠੀਕ ਹੈ। ਇੱਥੇ ਜਦੋਂ ਅਸੀਂ ਆ ਕੇ, ਇਹ ਪਲੇਸ ਪਹਿਲਾਂ ਹੀ ਆਇਡੈਂਟੀਫਾਈਡ ਸੀਗੀ ਵੀ ਇੱਥੇ ਸੁਨਾਮ 'ਚ ਵਿਨਾਇਕ ਹਸਪੀਟਲ ਦੇ ਕੋਲ ਆ ਬਿਲਡਿੰਗ ਬਣੀ ਹੋਈ ਹੈ, ਅੰਡਰਗਰਾਉਂਡ ਹੈਗਾ।
ਪੁਰਾਣਾ ਬੰਬੇ ਪੈਲਸ ਹੈ ਜੀ।
ਹਾਂਜੀ। ਤੇ ਇੱਥੇ ਬੰਦੇ ਤਿੰਨ ਕਰ ਰਹੇ ਸੀਗੇ, ਯੰਗ ਮੁੰਡੇ ਨੇ, ਇੱਕ ਛਾਜਲੀ ਵਾਲ ਦਾ, ਇੱਕ ਕਿਤੋਂ ਹੋਰ ਦੇ ਨੇ।
ਜੀ।
ਤੇ ਟੋਟਲ ਡਿਸਟ੍ਰਿਕਟ ਦੇ ਵਿੱਚ 49 ਪਲੇਸਿਸ ਨੇ ਆਇਡੈਂਟੀਫਾਈ ਹੋਈਆਂ।
ਜੀ। ਜੀ, ਜੀ।
ਉਸ ਤੋਂ ਇਲਾਵਾ ਐਸਐਚਓਜ਼ ਨੂੰ ਕਿਹਾ ਕਿ ਜੇ ਉਹਨਾਂ ਨੂੰ ਲੱਗਦਾ ਹੋਰ ਕੋਈ ਜਗ੍ਹਾ ਤਾਂ ਉਹ ਐਡ ਔਨ ਵੀ ਕਰ ਸਕਦੇ ਨੇ।
ਜੀ।
ਤੇ ਪੂਰੇ ਡਿਸਟ੍ਰਿਕਟ 'ਚ ਮਾਨਯੋਗ ਐਸਐਸਪੀ ਸਾਹਿਬ ਸਰਤਾਜ ਸਿੰਘ ਚਹਿਲ ਆਈਪੀਐਸ, ਉਹਨਾਂ ਨੇ ਤਿੰਨੇ ਐਸਪੀਜ਼ ਨੂੰ ਵੰਡ ਕੇ ਸਬ ਡਿਵੀਜ਼ਨਸ ਦਿੱਤੀਆਂ ਨੇ।
ਜੀ।
ਮੇਰੇ ਕੋਲ ਸੁਨਾਮ, ਲਹਿਰਾ ਤੇ ਦਿੜਬਾ, ਠੀਕ ਹੈ, ਤੇ ਐਸਪੀਡੀ ਸਾਹਿਬ, ਐਸਪੀ ਹੈੱਡਕੁਆਰਟਰ ਸਾਹਿਬ ਤੇ ਸਾਰੀ ਥਾਂ ਤੇ ਐਵੇਂ ਕੋਰਡਨ ਕਰਕੇ ਸਰਚ ਆਪਰੇਸ਼ਨਸ ਚੱਲ ਰਹੇ ਨੇ।
ਜੀ।
ਪਿਛਲੀ ਵਾਰੀ ਅਸੀਂ ਧੂਰੀ ਸੀਗਾ ਮੈਂ, ਤਾਂ ਉੱਥੇ ਵੀ ਸਾਨੂੰ ਮੌਕੇ ਤੇ ਬੰਦੇ ਨਸ਼ਾ ਕਰਦੇ ਮਿਲੇ ਸੀਗੇ, ਉਹਨਾਂ ਨੂੰ ਫਿਰ ਦਾਖਲ ਕਰਾਈਦਾ।
ਜੀ।
ਅੱਜ ਵੀ ਇਹ ਤਿੰਨੇ ਬੰਦੇ ਆਪ ਵੀ ਮਿਹਨਤ ਕਰ ਰਹੇ ਨੇ ਕਿ ਸਾਨੂੰ ਤੁਸੀਂ ਦਾਖਲ ਕਰਾਓ। ਪ੍ਰਤੀਕ ਨਾਲ ਵੀ ਗੱਲ ਹੋਈ ਹੈ, ਡੀਐਸਪੀ ਸਾਹਿਬ ਨਾਲ ਵੀ। ਇਹਨਾਂ ਨੂੰ ਅਸੀਂ ਬਕਾਇਦਾ ਦਾਖਲ ਕਰਾ ਕੇ ਇਹਨਾਂ ਦੀ ਬਾਡੀ ਡੀਟੌਕਸ ਕਰਾਵਾਂਗੇ, ਠੀਕ ਹੈ। ਤੇ ਸਾਡੀ ਕੋਸ਼ਿਸ਼ ਹੋਏਗੀ ਵੀ ਜਿਹੜੀਆਂ ਜਾਨਾਂ ਐਵੇਂ ਬਚ ਸਕਣ ਤੇ ਉਹਨਾਂ ਨੂੰ ਬਚਾਇਆ ਜਾਵੇ, ਠੀਕ ਹੈ। ਤੇ ਬੜੀ ਹੀ ਸਿੰਸੀਅਰਲੀ ਸਾਰੀ ਪੁਲਿਸ ਐਫਰਟ ਕਰਦੀ ਹੈ ਜਦੋਂ ਤੋਂ ਵੀ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ। ਸਾਡੀ ਜਿਹੜੀ ਸੰਗਰੂਰ ਪੁਲਿਸ ਹੈ, ਮਾਨਯੋਗ ਡੀਜੀਪੀ ਸਾਹਿਬ ਦੀਆਂ ਉੱਤੋਂ ਡਾਇਰੈਕਸ਼ਨਸ ਹੁੰਦੀਆਂ ਨੇ, ਉੱਤੋਂ ਲਿਖ ਕੇ ਆਉਂਦਾ ਕਿ ਅੱਜ ਵਾਲਾ ਜਿਹੜਾ ਕਾਰਡਨ ਐਂਡ ਸਰਚ ਆਪਰੇਸ਼ਨ ਹੈ ਉਹ ਕਾਹਦੇ ਬਾਰੇ ਕਰਨਾ ਹੈ। ਤੇ ਇਹ ਸਪੈਸੀਫਿਕਲੀ ਅੱਜ ਇਹ ਸੀਗਾ, ਉਹਨਾਂ ਥਾਵਾਂ ਤੇ ਕਾਰਡਨ ਕਰਕੇ ਸਰਚ ਕਰਨੀ ਸੀ ਜਿੱਥੇ ਲੋਕੀ ਬਹਿ ਕੇ ਨਸ਼ਾ ਕਰਦੇ ਆ।
ਸਰ, ਇਹਨਾਂ ਨੂੰ ਜਿਵੇਂ ਤੁਸੀਂ ਡਿਟੇਨ ਕੀਤਾ, ਅੱਜ ਪਕੜਿਆ ਹੈ, ਵੀ ਇਹਨਾਂ ਤੋਂ ਕੋਈ ਇਨਵੈਸਟੀਗੇਸ਼ਨ ਕੀਤੀ ਜਾਊਗੀ, ਕਿੱਥੋਂ ਨਸ਼ਾ ਲੈਂਦੇ ਸੀ ਜਾਂ ਕੀ ਗੱਲ?
ਯੈਸ, ਉਹ ਬਿਲਕੁਲ, ਬਿਲਕੁਲ। ਤੁਹਾਨੂੰ ਪਤਾ ਇੱਥੇ ਜਿਹੜੀ ਬਸਤੀ ਹੈਗੀ ਹੈ ਬਾਜੀਗਰ, ਇੱਥੋਂ ਹੀ ਲੈਂਦੇ ਨੇ, ਥੱਲੇ ਪੰਨੀਆਂ ਪੁੰਨੀਆਂ। ਪਹਿਲਾਂ ਵੀ ਇੱਕ ਵਾਰੀ ਸਫਾਈ ਕੀਤੀ ਸੀ। ਮੈਂ ਪ੍ਰਦੀਪ ਨੂੰ ਹੁਣੇ ਤੁਹਾਡੇ ਸਾਹਮਣੇ ਵੀ ਕਹਿ ਰਿਹਾ ਸੀ ਵੀ ਇਸ ਜਗ੍ਹਾ ਦੀ ਇੱਕ ਵਾਰੀ ਅਸੀਂ ਸਫਾਈ ਕਰਾਵਾਂਗੇ। ਸਫਾਈ ਕਰਾ ਕੇ ਸਾਨੂੰ ਪਤਾ ਲੱਗੂਗਾ ਵੀ ਇੱਕ ਵਾਰੀ ਜਦੋਂ ਸਾਰੀਆਂ ਪੰਨੀਆਂ ਪੁੰਨੀਆਂ ਇੱਥੋਂ ਚੱਕਤੀਆਂ ਵੀ ਦੁਬਾਰਾ ਜੇ ਫੇਰ ਮਿਲਦੀਆਂ ਤਾਂ ਮਤਲਬ ਲੋਕੀ ਹੱਲੇ ਇੱਥੋਂ ਆਉਣੋਂ ਨਹੀਂ ਘਟੇ ਜਾਂ ਨਹੀਂ ਹਟੇ।
ਜੀ।
ਤਾਂ ਜੇ ਅਗਲੀ ਵਾਰੀ ਅਸੀਂ ਆਉਂਦੇ ਆ 15 ਦਿਨ ਬਾਅਦ, ਪ੍ਰਤੀਕ ਦੱਸ ਰਿਹਾ ਸੀ ਵੀ ਅਸੀਂ ਹਰ ਦੂਜੇ ਤੀਜੇ ਦਿਨ ਇੱਥੇ ਦਬਿਸ਼ ਦਿੰਦੇ ਆ।
ਜੀ।
ਠੀਕ ਹੈ, ਤੇ ਉਹਦੇ ਬਾਵਜੂਦ ਫਿਰ ਪਤਾ ਲੱਗੂਗਾ ਨਾ ਕਿ ਅੱਗੇ ਤੋਂ ਹਟੇ ਆ ਕਿ ਨਹੀਂ, ਉਹ ਤਾਂ ਹੀ ਪਤਾ ਲੱਗੂਗਾ ਵੀ ਇੱਥੇ ਸਾਨੂੰ ਇਹੋ ਜਿਹਾ ਮਟੀਰੀਅਲ ਮਿਲਦਾ ਹੈ ਦੁਬਾਰਾ ਕਿ ਨਹੀਂ ਮਿਲਦਾ।
ਤੇ ਵਿਰਕ ਸਾਹਿਬ, ਜਿਸ ਤਰ੍ਹਾਂ ਨੌਜਵਾਨ ਫੜੇ ਨੇ, ਉਹਨਾਂ ਦੇ ਪਰਿਵਾਰ ਨਾਲ ਵੀ ਸੰਪਰਕ ਕੀਤਾ ਜਾਊਗਾ, ਸਮਝਾਇਆ ਜਾਊਗਾ ਤੇ ਉਹਨਾਂ ਨੂੰ?
ਬਿਲਕੁਲ, ਪਰਿਵਾਰ ਤਾਂ ਦੁਖੀ ਨੇ। ਉਹ ਹੁਣੇ ਉਹਨਾਂ ਚੋਂ ਇੱਕ ਬੱਚਾ ਕਹਿ ਰਿਹਾ ਸੀਗਾ ਵੀ ਮੇਰੇ ਪਰਿਵਾਰ ਵਾਲੇ ਵੀ ਖੁਸ਼ ਹੋ ਜਾਣਗੇ ਵੀ ਸਾਡੇ ਬੱਚੇ ਨੇ ਨਸ਼ਾ ਛੱਡਤਾ। ਠੀਕ ਹੈ ਜੀ। ਸੋ ਕਈ ਵਾਰੀ ਉਹਨਾਂ ਦੀ ਇੰਨੀ ਸਮਰੱਥਾ ਨਹੀਂ ਹੁੰਦੀ, ਗਵਰਨਮੈਂਟ ਵੱਲੋਂ ਫ੍ਰੀ ਟਰੀਟਮੈਂਟ ਇਹਨਾਂ ਦਾ ਕਰਾਉਣਾ, ਇਹਨਾਂ ਨੂੰ ਜੇ ਇਹ ਚਾਹੁਣਗੇ ਕਿਸੇ ਰੋਜ਼ਗਾਰ ਨਾਲ ਜੋੜਨਾ, ਇਹ ਸਾਰੀਆਂ ਪ੍ਰੋਵੀਜ਼ਨਸ ਹੈਗੀਆਂ ਨੇ। ਥੋੜਾ ਜਿਹਾ ਇਹਨਾਂ ਦੀ ਕਾਉਂਸਲਿੰਗ ਕਰਕੇ, ਪਹਿਲਾਂ ਮੈਂ 15 ਮਿੰਟ ਲਾਏ ਆ ਉਹਨਾਂ ਨੂੰ ਕਿ ਵੀ ਛੱਡ ਦਿਓ, ਵੀ ਕਿਉਂ ਮੌਤ ਦੇ ਮੂੰਹ ਵੱਲ ਨੂੰ ਜਾ ਰਹੇ ਹੋ।
ਜੀ, ਜੀ।
ਠੀਕ ਹੈ, ਸਮਝਾਇਆ। ਉਹਨਾਂ ਦੀ ਹਾਲਤ ਸਾਰਿਆਂ ਦੀ ਫਿਜ਼ੀਕਲ ਕੋਈ ਇੰਨੀ ਵਧੀਆ ਨਹੀਂ ਹੈਗੀ, ਲੱਗ ਰਿਹਾ ਜੀ ਵੀ ਜੇ ਨਾ ਹਟੇ ਤਾਂ, ਸਮਝਦੇ ਹੋ? ਤੇ ਇਸ
ਸਰ, ਇਹ ਜਿਹੜੇ ਬੱਚੇ ਫੜੇ ਆ, ਇਹ 18 ਸਾਲ ਤੋਂ ਉੱਤੇ ਲੱਗਦੇ, ਘੱਟ ਏਜ?
ਨਹੀਂ, ਘੱਟ ਵਾਲੇ ਤਾਂ ਨਹੀਂ ਹੈਗੇ, ਜ਼ਿਆਦਾ ਵਾਲੇ ਹੀ ਨੇ।
ਤੇ ਮੰਨੇ ਨੇ ਵੀ ਐਂ ਕਰਕੇ ਵੀ ਅਸੀਂ ਹਸਪੀਟਲ ਦਾਖਲ ਹੋ ਜਾਂਗੇ, ਸਾਡਾ ਨਸ਼ਾ ਛਡਾਓ?
ਹਾਂ, ਥੱਲੇ ਪੀਂਦੇ ਪੰਨੀ ਹੱਥ 'ਚ ਤੇ ਲਾਈਟਰ ਦੇ ਨਾਲ ਥੱਲੇ ਕਰਦੇ ਫੜੇ ਸੀ ਤੇ ਫਿਰ ਆਪ ਹੀ ਮਿੰਨਤ ਕਰ ਰਹੇ ਨੇ ਕਿ ਵੀ ਸਾਨੂੰ ਦਾਖਲ ਕਰਾਓ ਤੇ ਅਸੀਂ ਦਾਖਲ ਹੋਣਾ ਚਾਹੁੰਦੇ ਹਾਂ। ਠੀਕ ਹੈ, ਮਿੰਨਤ ਕਰ ਰਹੇ ਨੇ। ਫਿਰ ਕਾਉਂਸਲਿੰਗ ਕੀਤੀ ਵੀ ਉੱਥੇ ਆਪਣਾ ਪੂਰਾ ਕਰਿਆ ਜੇ ਕੋਰਸ, ਵਿੱਚ ਨਾ ਛੱਡ ਕੇ ਆਇਓ। ਠੀਕ ਹੈ, ਕਈ ਵਾਰੀ ਉੱਥੋਂ ਕਰਦੇ ਆ ਕੋਸ਼ਿਸ਼ ਇੱਧਰ ਉੱਧਰ, ਵਧੀਆ ਰੋਟੀ ਮਿਲਦੀ ਹੈ ਉੱਥੇ, ਵਧੀਆ ਖਾਣਾ ਪੀਣਾ। ਇਹ ਲੱਗ ਰਿਹਾ ਕਈ ਕਈ ਦਿਨਾਂ ਤੋਂ ਨਹਾਤੇ ਨਹੀਂ ਹੈਗੇ, ਹੈਨਾ? ਤੇ ਜ਼ਿੰਦਗੀ ਸੁਧਰ ਜੂਗੀ ਜੇ ਉੱਥੇ ਜਾਣਗੇ ਤਾਂ।
ਤੇ ਵਿਰਕ ਸਾਹਿਬ, ਇਹ ਜਿਸ ਤਰ੍ਹਾਂ ਤੁਸੀਂ ਦੱਸਿਆ ਹੈਗਾ ਵੀ ਜਿਹੜੀ ਸੰਗਰੂਰ ਜ਼ਿਲ੍ਹਾ ਪੁਲਿਸ ਹੈ ਪੂਰੀ ਤਰ੍ਹਾਂ ਲੱਗੀ ਹੋਈ ਹੈ ਨਸ਼ੇ ਨੂੰ ਖਤਮ ਕਰਨ ਵਾਸਤੇ।
ਹਾਂਜੀ।
ਖਾਸ ਤੌਰ ਤੇ ਸੁਨਾਮ ਪੁਲਿਸ ਦੀ ਕਾਰਗੁਜ਼ਾਰੀ ਇਸ ਤਰ੍ਹਾਂ ਕਿਸ ਤਰ੍ਹਾਂ, ਜਿਸ ਤਰ੍ਹਾਂ ਆਪਾਂ ਇਹ ਵੀ ਸੋਸ਼ਲ ਮੀਡੀਆ ਤੇ ਆ ਰਿਹਾ ਵੀ 26 ਜਨਵਰੀ ਨੂੰ ਸਨਮਾਨਿਤ ਵੀ ਕੀਤਾ ਜਾ ਰਿਹਾ ਅਧਿਕਾਰੀ
ਮੈਂ ਤੁਹਾਨੂੰ ਦੱਸ ਰਿਹਾ ਵੀ ਸਾਡੇ ਡਿਸਟ੍ਰਿਕਟ ਲਈ ਬੜੇ ਮਾਣ ਦੀ ਗੱਲ ਹੈ। ਸਾਡੇ ਐਸਐਸਪੀ ਸਾਹਿਬ ਦਾ ਵੇਖੋ ਕਿੱਡਾ ਸ਼ਲਾਘਾਯੋਗ ਕੰਮ ਹੈ ਕਿ ਸਾਡੇ ਜ਼ਿਲ੍ਹੇ ਦੇ ਤਿੰਨ ਆਫੀਸਰਸ, ਐਸਪੀ ਡੀ ਸਾਹਿਬ, ਡੀਐਸਪੀ ਡੀ ਸਾਹਿਬ, ਡੀਐਸਪੀ ਸੁਨਾਮ ਸਾਹਿਬ, ਇਹਨਾਂ ਨੂੰ ਮੁੱਖ ਮੰਤਰੀ ਮੈਡਲ ਨਾਲ ਸਨਮਾਨਿਤ ਕੀਤਾ ਜਾ ਰਿਹਾ 26 ਜਨਵਰੀ ਤੇ। ਇੱਕ ਜ਼ਿਲ੍ਹੇ ਦੇ ਹੀ ਤਿੰਨ ਅਫਸਰ ਸਨਮਾਨਿਤ ਹੋ ਰਹੇ ਆ, ਤਾਂ ਐਸਐਸਪੀ ਸਾਹਿਬ ਦਾ ਇਹਦੇ 'ਚ ਜਿਹੜਾ ਹੈਗਾ ਕੰਮ, ਉਹ ਵੀ ਸ਼ਲਾਘਾਯੋਗ ਹੈ ਕਿ ਉਹਨਾਂ ਨੇ ਆਪਣੇ ਬੰਦਿਆਂ ਨੂੰ ਐਪਰੀਸ਼ੀਏਟ ਕਰਾਉਣ ਲਈ ਲਿਖ ਕੇ ਭੇਜਿਆ। ਇਕੱਲੇ ਲਿਖ ਕੇ ਭੇਜਣ ਨਾਲ ਹੀ ਨਹੀਂ ਮਿਲ ਜਾਂਦਾ। ਉੱਥੇ ਪੂਰਾ ਸਟੇਟ ਲੈਵਲ ਦਾ ਪਹਿਲਾਂ ਰੇਂਜ ਲੈਵਲ ਤੇ ਛਾਨਣਾ ਲੱਗਦਾ, ਹਰ ਇੱਕ ਜ਼ਿਲ੍ਹੇ ਚੋਂ ਲਿਖ ਕੇ ਸਿਫਾਰਸ਼ਾਂ ਆਉਂਦੀਆਂ, ਫਿਰ ਡੀਜੀਪੀ ਸਾਹਿਬ ਆਫਿਸ 'ਚ, ਫਿਰ ਅੱਗੇ ਹੋਮ 'ਚ। ਤਾਂ ਤਿੰਨ ਬੰਦੇ ਸਾਡੇ ਸਿਲੈਕਟ ਹੋ ਚੁੱਕੇ ਨੇ। ਉਹ ਸਾਡੇ ਜ਼ਿਲ੍ਹੇ ਲਈ ਬੜੀ ਮਾਣ ਦੀ ਗੱਲ ਹੈ ਤੇ ਸਾਰੇ ਤਗੜਾ ਕੰਮ ਕਰ ਰਹੇ ਨੇ, ਤਾਂ ਹੀ ਇਹ ਜਿਹੜੇ ਅਵਾਰਡ ਮਿਲ ਰਹੇ ਨੇ। ਸਪੈਸ਼ਲੀ ਪ੍ਰਤੀਕ ਦਾ ਕੰਮ ਵੀ ਬੜਾ ਸ਼ਲਾਘਾਯੋਗ ਹੁੰਦਾ। ਹਰ ਸਵੇਰੇ ਸਾਡੀ ਜਿਹੜੀ ਕੌਨ ਕਾਲ ਹੁੰਦੀ ਹੈ, ਉਹਦੇ 'ਚ ਸਾਰੀ ਸਮੀਖਿਆ ਕੀਤੀ ਜਾਂਦੀ ਹੈ ਕਿ ਕੱਲ੍ਹ 24 ਘੰਟੇ ਦਾ ਕੰਮ ਕਿਹੜੇ ਐਸਐਚਓ ਦਾ ਕੀ ਹੈ, ਪਿਛਲੇ ਇੱਕ ਹਫ਼ਤੇ ਦਾ ਕੰਮ ਕੀ ਹੈ, ਪਿਛਲੇ 15 ਦਿਨਾਂ ਦਾ ਕੰਮ ਕੀ ਹੈ।
ਜੀ।
ਤਾਂ ਉਹਦੇ 'ਚ ਹਮੇਸ਼ਾ ਹੀ ਇਹ ਜਿਹੜੇ ਪਹਿਲੇ ਦੋ ਤਿੰਨਾਂ 'ਚ ਹੁੰਦਾ। ਡੀਐਸਪੀ ਸਾਹਿਬ ਦਾ ਕੰਮ ਵੀ ਹਮੇਸ਼ਾ ਟੌਪ ਤੇ ਹੁੰਦਾ।
ਬਿਲਕੁਲ ਵਿਰਕ ਸਾਹਿਬ, ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਚੇਤਾਵਨੀ ਦਿੱਤੀ ਹੈ ਵੀ ਅਸੀਂ ਵਾਰਨਿੰਗਾਂ ਬਹੁਤ ਦੇ ਚੁੱਕੇ ਜਿਹੜੇ ਨਸ਼ਾ ਵੇਚਦੇ ਨੇ, ਹੁਣ ਉਹਨਾਂ ਸਖਤ ਕਾਰਵਾਈ ਚੱਲ ਰਹੀ ਹੈਗੀ, ਜਿਵੇਂ ਤੁਸੀਂ ਮਕਾਨ ਵੀ ਢਾਏ ਨੇ, ਤਾਂ ਲਗਾਤਾਰ ਚੱਲਦੀ ਰਹੇਗੀ ਉਹਨਾਂ 'ਚ, ਹੁਣ ਫਿਰ ਚੇਤਾਵਨੀ ਹੈਗੀ?
ਮੈਂ ਕਹਿ ਰਿਹਾ ਬਿਲਕੁਲ, ਉਹ ਤਾਂ ਚੇਤਾਵਨੀਆਂ ਬਹੁਤ ਦਿੱਤੀਆਂ, ਹੁਣ ਐਕਸ਼ਨ ਹੋ ਰਿਹਾ ਹੈਗਾ ਤੇ ਉਹਦਾ ਡੈਟਰੈਂਟ ਇਫੈਕਟ ਹੈ ਬਹੁਤ, ਉਹਦੇ ਨਾਲ ਫਰਕ ਪੈ ਰਿਹਾ, ਬਹੁਤ ਫਰਕ ਪੈ ਰਿਹਾ।
ਠੀਕ ਹੈ, ਧੰਨਵਾਦ ਜੀ। ਬਿਲਕੁਲ, ਬਿਲਕੁਲ ਜੀ। ਤੇ ਬਿਲਕੁਲ ਜੀ, ਸੰਗਰੂਰ ਜ਼ਿਲ੍ਹਾ ਪੁਲਿਸ ਪੂਰੀ ਤਰ੍ਹਾਂ ਲੱਗੀ ਹੋਈ ਹੈ ਤੇ ਸੁਨਾਮ ਪੁਲਿਸ ਦੀ ਵੀ ਕਾਰਗੁਜ਼ਾਰੀ ਇਹ ਦੱਸੀ ਹੈਗੀ, ਜਿਵੇਂ ਵਿਰਕ ਸਾਹਿਬ ਨੇ ਕਿਹਾ ਹੈਗਾ ਕਿ ਐਸਐਸਪੀ ਸਾਹਿਬ ਵੱਲੋਂ ਜਿਹੜਾ ਹੈਗਾ ਸਨਮਾਨਿਤ ਵੀ ਕੀਤਾ ਜਾ ਰਿਹਾ ਅਧਿਕਾਰੀਆਂ ਨੂੰ ਤੇ ਸਰਚ ਆਪਰੇਸ਼ਨ ਇਹ ਲਗਾਤਾਰ ਹੀ ਚੱਲਦੇ ਰਹਿਣਗੇ ਜੀ, ਇਹਨਾਂ ਨੇ ਕਿਹਾ ਹੈਗਾ। ਹੁਣ ਅੱਜ ਇਹ ਵੀ ਖੁਲਾਸਾ ਕੀਤਾ ਹੈ ਕਿ ਤਿੰਨ ਜਿਹੜੇ ਨੌਜਵਾਨ ਫੜੇ ਸੀ ਨਸ਼ਾ ਕਰਦੇ ਤੇ ਉਹਨਾਂ ਨੂੰ ਹਸਪੀਟਲ ਵਗੈਰਾ ਦਾਖਲ ਕਰਾਇਆ ਜਾਏਗਾ, ਨਸ਼ਾ ਛੁਡਾਇਆ ਜਾਏਗਾ ਉਹਨਾਂ ਦਾ ਜੀ। ਧੰਨਵਾਦ।